ਇੱਕ ਵਾਰੀ ਫਿਰ ਤੋਂ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ Sache Marg YouTube channel ਤੇ। ਸ਼ੁਰੂ ਕਰਦੇ ਹਾਂ ਅੱਜ ਦਾ ਸ਼ਬਦ ਭਾਈ ਸਾਹਿਬ bhai jujhar Singh ji Hazoori Ragi ਸ਼੍ਰੀ ਦਰਬਾਰ ਸਾਹਿਬ ਵਾਲਿਆਂ ਦਾ, Khana Pena Hasna Sauna ਵਿਸਰ ਗਿਆ ਹੈ ਮਰਨਾ। ਸਭ ਤੋਂ ਪਹਿਲੇ ਤਬਲੇ ਤੇ ਪਲੇ ਕਰਾਂਗੇ, ਉਸ ਤੋਂ ਬਾਅਦ ਤੁਹਾਨੂੰ ਦੱਸਾਂਗੇ ਕਿਵੇਂ ਇਹ ਸ਼ਬਦ ਪਲੇ ਕਰ ਸਕਦੇ ਆ। ਧਿਆਨ ਨਾਲ ਵੇਖਿਓ, ਤਬਲਾ ਪਲੇ ਕਰਦੇ ਹਾਂ। Khana Pena Hasna Sauna ਵਿਸਰ ਗਿਆ ਹੈ ਮਰਨਾ, ਵਿਸਰ ਗਿਆ ਹੈ ਮਰਨਾ। ਖਸਮ ਵਿਸਾਰ ਖੁਆਰੀ ਕੀਨੀ, ਖਸਮ ਵਿਸਾਰ ਖੁਆਰੀ ਕੀਨੀ, ਤ੍ਰਿਗ ਜੀਵਨ ਨਹੀਂ ਰਹਿਣਾ, ਵਿਸਰ ਗਿਆ ਹੈ ਮਰਨਾ, ਵਿਸਰ ਗਿਆ ਹੈ ਮਰਨਾ। ਪ੍ਰਾਣੀ ਏਕੋ ਨਾਮ ਧਿਆਵੋ, ਏਕੋ ਨਾਮ ਧਿਆਵੋ, ਆਪਣੀ ਪਤ ਸੇਤੀ ਘਰ ਜਾਵੋ, ਪਤ ਸੇਤੀ ਘਰ ਜਾਵੋ। ਖਸਮ ਵਿਸਾਰ ਖੁਆਰੀ ਕੀਨੀ, ਖਸਮ ਵਿਸਾਰ ਖੁਆਰੀ ਕੀਨੀ, ਤ੍ਰਿਗ ਜੀਵਨ ਨਹੀਂ ਰਹਿਣਾ, ਵਿਸਰ ਗਿਆ ਹੈ ਮਰਨਾ। Khana Pena Hasna Sauna ਵਿਸਰ ਗਿਆ ਹੈ ਮਰਨਾ, ਵਿਸਰ ਗਿਆ ਹੈ ਮਰਨਾ। ਸੋ ਇਹ ਸੀ ਇੱਕ ਬੇਸਿਕ ਜਿਹਾ ਆਈਡੀਆ ਤੁਹਾਨੂੰ ਦੱਸਿਆ ਵੀ ਇਹ ਸ਼ਬਦ ਦੀ ਟਿਊਨ ਕਿਵੇਂ ਦੀ ਹੋਊਗੀ ਤੇ ਕਿਵੇਂ ਇਹ ਹਰਮੋਨੀਅਮ ਤੇ ਆਪਾਂ ਪਲੇ ਕਰ ਸਕਦੇ ਹਾਂ, ਗਾ ਸਕਦੇ ਹਾਂ। ਉਮੀਦ ਕਰਦਾ ਹਾਂ ਤੁਹਾਨੂੰ ਇਹ ਜਿਹੜੀ ਸ਼ਬਦ ਵਾ, ਇਹ ਜਿਹੜੀ ਟਿਊਨ ਆ, ਉਹ ਤੁਹਾਨੂੰ ਪਤਾ ਲੱਗ ਗਈ ਹੋਊਗੀ। ਇੱਕ ਚੀਜ਼ ਦੱਸ ਦਈਏ ਕਿ ਸ਼ਬਦ ਕਾਫੀ ਹਜੇ ਪੂਰਾ ਜਿਹੜਾ ਸ਼ਬਦ ਵਾ ਉਹ ਬਾਕੀ ਇਹਨਾਂ ਸੁਰਾਂ ਤੋਂ ਪੜ੍ਹਿਆ ਜਾਣਾ, ਜਿੱਥੋਂ ਆਪਾਂ ਪੜ੍ਹਿਆ ਨਾ ਪਾਣੀ ਇੱਕ ਪ੍ਰਾਣੀ ਏਕੋ ਨਾਮ ਧਿਆਵੋ ਆਪਣੀ ਪਤ ਸੇਤੀ ਘਰ ਜਾਓ, ਉੱਥੋਂ ਹੀ ਸਾਰਾ ਸ਼ਬਦ ਦੀਆਂ ਬਾਕੀ ਤੁਕਾਂ ਵੀ ਜਿਹੜੀਆਂ ਉਹ ਵੀ ਸਾਰਾ ਕੰਪਲੀਟ ਇੱਥੋਂ ਸ਼ਬਦ ਕੀਤਾ ਜਾਊਗਾ। ਬਾਕੀ ਜਿਹੜੀ ਅਸਥਾਈ ਆ ਉਹ ਇੱਥੋਂ ਰਹਿਣੀ ਆ, ਥੋੜ੍ਹਾ ਇੱਥੋਂ ਕੰਪਲੀਕੇਟਡ ਆ, ਮੈਂ ਤੁਹਾਨੂੰ ਇੱਕ ਵਾਰੀ ਉੱਦਾਂ ਦੱਸ ਦਿੰਦਾ, ਵੇਖਿਓ। ਸਟਾਰਟਿੰਗ ਆਪਾਂ ਇੱਥੋਂ ਕਰਨੀ ਹੈ, ਇੱਥੋਂ Khana Pena Hasna, ਫੇਰ ਇੱਕ ਵਾਰੀ ਦੱਸਣਾ। Khana Pena Hasna Sauna, ਵਿਸਰ ਗਿਆ ਹੈ ਮਰਨਾ, ਵਿਸਰ ਗਿਆ ਹੈ ਮਰਨਾ। ਆਹ ਥੋੜ੍ਹੀ ਜਿਹੀ ਟਿਊਨ ਇੱਥੋਂ ਤੁਹਾਨੂੰ ਕੰਪਲੀਕੇਟ ਲੱਗੂਗੀ, ਜਿਹੜਾ ਵੇਖਿਓ ਧਿਆਨ ਨਾਲ। ਖਸਮ ਵਿਸਾਰ ਖੁਆਰੀ ਕੀਨੀ, ਖਸਮ ਵਿਸਾਰ ਖੁਆਰੀ ਕੀਨੀ, ਧ੍ਰਿਗ ਜੀਵਨ ਨਹੀਂ ਰਹਿਣਾ, ਵਿਸਰ ਗਿਆ ਹੈ ਮਰਨਾ। ਇੱਕ ਵਾਰੀ ਅੰਤਰਾ ਦੱਸ ਦਿੰਦਾ। ਪ੍ਰਾਣੀ ਏ, ਥੋੜ੍ਹਾ ਸਲੋ ਦੱਸਣਾ। ਪ੍ਰਾਣੀ ਏਕੋ ਨਾਮ ਧਿਆਵੋ, ਏਕੋ ਨਾਮ ਧਿਆਵੋ। ਸੋ ਇੱਦਾਂ ਹੀ ਇਸੇ ਸ਼ਬਦ ਨੂੰ ਪੂਰੇ ਦਾ ਪੂਰਾ ਗਾਇਆ ਜਾ ਸਕਦਾ। ਅਤੇ ਉਮੀਦ ਕਰਦਾ ਤੁਹਾਨੂੰ ਇਹ ਵਾਲੀ ਜਿਹੜੀ ਟਿਊਨਾਂ ਕਾਫੀ ਸਮਝ ਆ ਗਈਆਂ ਹੋਊਗੀਆਂ। ਵਧੀਆ ਲੱਗੇ ਸ਼ਬਦ ਜਾਂ ਸਾਡੀ ਇਹ ਵਾਲਾ ਛੋਟਾ ਜਿਹਾ ਜਿਹੜਾ ਆਪਾਂ ਕੰਟੈਂਟ ਜਾਂ ਪ੍ਰੋਜੈਕਟ ਸ਼ੁਰੂ ਕੀਤਾ ਇਸ ਚੈਨਲ 'ਤੇ, ਸਾਨੂੰ ਐਪਰੀਸ਼ੀਏਟ ਵੱਧ ਤੋਂ ਵੱਧ ਕਰਿਆ ਕਰੋ। ਕੰਟੈਂਟ ਦੇ ਬਾਰੇ ਸਾਨੂੰ ਦੱਸਦੇ ਰਿਹਾ ਕਰੋ ਆਪਣੇ ਵਿਚਾਰ, ਆਪਣੇ ਕਮੈਂਟ ਕਰਕੇ ਇਹ ਵੀ ਗੱਲ ਦੱਸ ਦਿਓ ਸਾਨੂੰ ਵੀ ਤੁਹਾਨੂੰ ਜਿਹੜਾ ਤੁਹਾਡਾ ਫੇਵਰੇਟ ਸ਼ਬਦ ਆ, ਆਪਾਂ ਉਹੀ ਤਬਲਾ ਪਲੇ ਕਰਨ ਦੀ, ਹਾਰਮੋਨੀਅਮ 'ਤੇ ਪਲੇ ਕਰਨ ਦੀ, ਸ਼ਬਦ ਗਾਉਣ ਦੀ ਕੋਸ਼ਿਸ਼ ਕਰਾਂਗੇ, ਨਾਲ ਤੁਹਾਡੇ ਨਾਲ ਸਾਂਝਾ ਕਰਾਂਗੇ। ਸੋ ਮਿਲਦੇ ਹਾਂ ਤੁਹਾਨੂੰ ਕੱਲ੍ਹ ਸਵੇਰੇ ਨਵੀਂ ਵੀਡੀਓ ਦੇ ਵਿੱਚ, ਸਵੇਰੇ 9 ਵਜੇ ਤੋਂ 12 ਵਜੇ ਦੇ ਵਿੱਚ ਵਿੱਚ ਨਵੀਂ ਵੀਡੀਓ ਆ ਜਾਊਗੀ। ਧੰਨਵਾਦ ਜਿਨ੍ਹਾਂ ਨੇ ਇਸ ਵੀਡੀਓ ਨੂੰ ਪੂਰਾ ਵੇਖਿਆ ਅਤੇ ਜਿਹੜੇ ਇਸ ਚੈਨਲ Sache Marg ਦੇ ਨਾਲ ਜੁੜੇ। ਧੰਨਵਾਦ।